ਅਕਾਊਂਟੈਂਟ ਵਿੱਚ ਬੇਨਿਯਮੀਆਂ ਦੌਰਾਨ ਚਰਚਾ ਵਿੱਚ ਕਾਫੀ ਆਏ ਸਨ ਕੋਹਲੀ। ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ 'ਚ ਨਾਮਜ਼ਦ ਨੇ ਕੋਹਲੀ। ਹਾਲਾਂਕਿ ਅਜੇ ਸਪਸ਼ਟ ਨਹੀਂ ਹੋਇਆ ਹੈ ਕਿ ਕਿਸ ਮਾਮਲੇ 'ਚ ਗ੍ਰਿਫਤਾਰੀ ਜੋ ਹੈ ਉਹ ਸਤਿੰਦਰ ਕੋਹਲੀ ਦੀ ਹੋਈ ਹੈ। ਤੇ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀ satinder singh kohli ਨੂੰ ਗ੍ਰਿਫਤਾਰ ਪੁਲਿਸ ਦੇ ਵੱਲੋਂ ਕਰ ਲਿਆ ਗਿਆ ਹੈ। ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ 'ਚ ਨਾਮਜ਼ਦ ਨੇ ਕੋਹਲੀ, ਕਿਉਂਕਿ ਤਿੰਨ ਸੌ ਅਠਾਈ ਪਾਵਨ ਸਰੂਪ ਦਾ ਮਾਮਲਾ ਕਾਫੀ ਜ਼ਿਆਦਾ ਭਖਿਆ ਸੀ। ਸੱਤ ਦਸੰਬਰ ਦਾ ਉਹ ਦਿਨ ਜਦੋਂ ਕਿ ਸੱਤ ਦਸੰਬਰ ਨੂੰ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਸੀ ਵੱਖ-ਵੱਖ ਧਾਰਾਵਾਂ ਨੂੰ ਲੈ ਕੇ, ਤੇ ਉਸ ਤੋਂ ਬਾਅਦ ਇਸ ਗੱਲ ਦਾ ਜ਼ਿਕਰ ਵਾਰ-ਵਾਰ ਹੋਇਆ ਸੀ ਕਿ ਕਿਸ ਤਰੀਕੇ ਦੇ ਨਾਲ ਧਾਰਮਿਕ ਪੂਰੇ ਮਸਲਿਆਂ 'ਚ ਦਖਲ ਅੰਦਾਜ਼ੀ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲ ਫਿਲਹਾਲ 'ਚ ਵੀ ਇਸ ਪੂਰੇ ਮਾਮਲੇ ਤੇ ਇੱਕ ਐਸਆਈਟੀ ਦਾ ਗਠਨ ਵੀ ਕੀਤਾ ਗਿਆ ਸੀ। ਤੇ ਹੁਣ ਇੱਕ ਅਹਿਮ ਤੇ ਵੱਡੀ ਖਬਰ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀ satinder singh kohli ਗ੍ਰਿਫਤਾਰ ਕੀਤੇ ਗਏ ਨੇ। ਹੋਰ ਜਾਣਕਾਰੀ ਇਸ ਲੈਣ ਦੀ ਕੋਸ਼ਿਸ਼ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਨੇ। ਰਾਜੀਵ, ਇਹ ਗ੍ਰਿਫਤਾਰੀ ਕਦੋਂ ਹੋਈ, ਕਿਵੇਂ ਹੋਈ, ਕਿਹੜੇ ਮਾਮਲੇ 'ਚ ਹੋਈ?
ਦੇਖੋ, ਜੋ ਸਰਬਜੀਤ, ਹੁਣ ਤੱਕ ਜਿਹੜੀ ਜਾਣਕਾਰੀ ਮਿਲ ਰਹੀ ਹੈ, ਇੱਕ ਵੱਡੀ ਡਿਵੈਲਪਮੈਂਟ ਜਿਹੜੀ ਹੈ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ, ਕਿਉਂਕਿ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸੰਧਵਾਂ, ਉਹਨਾਂ ਵੱਲੋਂ ਖੁਦ ਇਹ ਭਰੋਸਾ ਦਿੱਤਾ ਗਿਆ ਸੀ ਕਿ ਇਸ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਐਫ ਆਈ ਆਰ ਦਰਜ ਕਰਨ ਦੀ ਗੱਲ ਕਹੀ ਗਈ, ਬਾਅਦ ਦੇ ਵਿੱਚ ਕਾਰਵਾਈ ਦਾ ਵੀ ਜ਼ਿਕਰ ਹੋਇਆ। ਤਾਂ ਹੁਣ ਜਿਹੜੀ ਜਾਣਕਾਰੀ ਨਿਕਲ ਕੇ ਆ ਰਹੀ ਹੈ ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਾਣਕਾਰੀ ਹੈ, ਕਿਉਂਕਿ ਜਿਸ ਸੀਏ ਦੀ ਗ੍ਰਿਫਤਾਰੀ ਦਾ ਜ਼ਿਕਰ ਕੀਤਾ ਜਾ ਰਿਹਾ, akali dal ਦੇ ਵਿੱਚ ਉਹਨਾਂ ਦੀ ਅਹਿਮ ਭੂਮਿਕਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਜਿਹੜੇ ਖਾਤੇ ਨੇ ਜਾਂ ਜੋ ਵੀ ਲੈਣ ਦੇਣ ਹੁੰਦਾ ਹੈ ਕਿਸੇ ਵੀ ਤਰੀਕੇ ਦਾ, ਤਾਂ ਉਸ ਦੀ ਜਿਹੜੀ ਪੂਰੀ ਜਿਹੜਾ ਅਸੀਂ ਕਹੀਏ ਕਿ ਖਾਕਾ ਜਿਹੜਾ ਤਿਆਰ ਕੀਤਾ ਜਾਂਦਾ ਉਹ ਸੀਏ ਕੋਹਲੀ ਦੇ ਵੱਲੋਂ ਕੀਤਾ ਜਾਂਦਾ ਸੀ।
ਹੂੰ
ਹਾਲਾਂਕਿ ਜਿਹੜੇ ਸੀਏ satinder singh kohli ਨੇ ਉਹ ਇੱਕ ਵਾਰ ਉਸ ਵੇਲੇ ਵੀ ਚਰਚਾ ਦੇ ਵਿੱਚ ਆਏ ਸੀ ਕਿ SGPC ਵੱਲੋਂ ਮੋਟੀ ਰਕਮ ਜਿਹੜੀ ਹੈ ਉਹਨਾਂ ਨੂੰ ਤਨਖਾਹ ਦੀ ਇਵਜ਼ ਦੇ ਵਿੱਚ ਦਿੱਤੀ ਜਾਂਦੀ ਹੈ। ਬਾਅਦ ਦੇ ਵਿੱਚ ਇਸ ਚੀਜ਼ ਦਾ ਵੱਡੇ ਪੱਧਰ ਤੇ ਵਿਰੋਧ ਹੋਇਆ, ਪਰ ਹੁਣ ਜਿਸ ਤਰੀਕੇ ਦੇ ਨਾਲ, ਕਿਉਂਕਿ ਜਿਹੜੇ ਤਿੰਨ ਸੌ ਅਠਾਈ ਪਾਵਨ ਸਰੂਪ ਨੇ ਉਹਨਾਂ ਤੱਕ ਇਹੀ ਤਰਕ ਦਿੰਦੀ ਆਈ ਹੈ ਕਿ ਇਹ ਬੇਅਦਬੀ ਦਾ ਮਾਮਲਾ ਨਹੀਂ ਹੈ, ਬਲਕਿ ਪੈਸਿਆਂ ਦੀ ਜਿਹੜੀ ਧੋਖਾਧੜੀ ਹੈ ਉਸ ਦਾ ਮਾਮਲਾ।
ਹੂੰ
ਤਾਂ ਇਸ ਕਰਕੇ ਹੁਣ ਸਰਕਾਰ ਵੱਲੋਂ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਸੀ ਕਿ ਇਸ ਦੀ ਤਹਿ ਤੱਕ ਜਾਇਆ ਜਾਏਗਾ, ਭਾਵੇਂ ਕਿ ਉਹਨਾਂ ਨੇ ਕਿਸੇ ਵੀ ਜੋ SGPC ਦਾ ਕੋਈ ਮੁਲਾਜ਼ਮ ਹੈ ਜਾਂ ਕੋਈ ਧਾਰਮਿਕ ਅਹੁਦੇ ਦੇ ਉੱਤੇ ਕੋਈ ਜੇਕਰ ਸੇਵਾ ਨਿਭਾ ਰਿਹਾ ਤਾਂ ਉਹਨਾਂ ਦੇ ਖਿਲਾਫ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਸੀਏ ਦੀ ਗ੍ਰਿਫਤਾਰੀ ਤੋਂ ਇਹ ਸਪਸ਼ਟ ਹੈ ਕਿ ਜੋ ਦਾਅਵਾ SGPC ਹੁਣ ਤੱਕ ਕਰਦੀ ਆ ਰਹੀ ਸੀ ਕਿ ਇਹ ਪੈਸਿਆਂ ਦੇ ਲੈਣ ਦੇਣ ਦਾ ਮਸਲਾ ਸੀ, ਜਿਹੜੇ ਸਰੂਪ ਦਿੱਤੇ ਗਏ ਉਹਨਾਂ ਦੀ ਜਿਹੜੀ ਭੇਟਾ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ SGPC ਦੇ ਖਾਤਿਆਂ ਦੇ ਵਿੱਚ।
ਹੂੰ
ਪਰ ਇਸ ਦੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਸੀਏ ਦੀ ਵੀ ਬਣਦੀ ਹੈ, ਕਿਉਂਕਿ ਜੇਕਰ ਇੱਕ ਪੈਸੇ ਤੋਂ ਲੈ ਕੇ ਇੱਕ ਰੁਪਈਆ, ਲੱਖਾਂ ਰੁਪਈਆ, ਕਰੋੜਾਂ ਦੀ ਜਿਹੜੀ ਕੋਈ ਵੀ ਚੀਜ਼ ਖਰੀਦੀ ਜਾਂਦੀ ਹੈ, ਚਾਹੇ ਉਹ ਮੁਲਾਜ਼ਮਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਜੋ ਵੀ ਭੇਟਾ ਜਿਹੜੀ ਚੜ੍ਹਦੀ ਹੈ ਸੰਗਤ ਦੇ ਵੱਲੋਂ ਜਿਹੜੇ ਪੈਸੇ ਦਾਨ ਦੇ ਰੂਪ ਦੇ ਵਿੱਚ ਦਿੱਤੇ ਜਾਂਦੇ ਨੇ, ਤਾਂ ਉਹਨਾਂ ਸਾਰਿਆਂ ਦਾ ਹਿਸਾਬ ਕਿਤਾਬ ਰੱਖਣ ਦੀ ਜ਼ਿੰਮੇਵਾਰੀ ਇੱਕ ਸੀਏ ਦੀ ਹੁੰਦੀ ਹੈ ਕਿ ਉਸ ਵੱਲੋਂ ਇਹ ਦੱਸਣਾ ਹੁੰਦਾ ਕਿ ਕਿਹੜੀ ਚੀਜ਼ ਦੇ ਉੱਤੇ ਕਿੰਨਾ ਟੈਕਸ ਬਣਦਾ ਹੈ ਜਾਂ ਕਿਹੜਾ ਟੈਕਸ ਕਿੱਦਾਂ ਮਾਫ ਕਰਵਾਉਣਾ ਹੈ। ਤਾਂ ਹਰ ਸਾਲ ਜਿਹੜਾ ਬਜਟ SGPC ਵੱਲੋਂ ਪੇਸ਼ ਪੇਸ਼ ਵੀ ਕੀਤਾ ਜਾਂਦਾ ਹੈ ਬਜਟ ਜਿਹੜਾ ਰੱਖਿਆ ਵੀ ਜਾਂਦਾ ਹੈ, ਤਾਂ ਉਹ ਕਿਤੇ ਨਾ ਕਿਤੇ ਸਾਰਾ ਜਿਹੜਾ ਖਾਕਾ ਉਹ ਸੀਏ ਦੇ ਵੱਲੋਂ ਹੀ ਤਿਆਰ ਕੀਤਾ ਜਾਂਦਾ।
ਹੂੰ
ਪਰ ਜਿਸ ਤਰੀਕੇ ਦੇ ਨਾਲ ਹੁਣ ਸੀਏ ਦੀ ਗ੍ਰਿਫਤਾਰੀ ਨੂੰ ਜੋ ਹੈ ਸਿੱਧੇ ਤੌਰ ਤੇ ਪਾਵਨ ਸਰੂਪਾਂ ਦਾ ਜਿਹੜਾ ਲੈਣ ਦੇਣ ਹੋਇਆ ਸੀ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਸਰੂਪ ਦਿੱਤੇ ਗਏ ਉਹਨਾਂ ਵੱਲੋਂ ਉਹ ਪੈਸੇ ਜੇਕਰ ਦਿੱਤੇ ਗਏ, ਭੇਟਾ ਜਿਹੜੀ ਦਿੱਤੀ ਜਾਣੀ ਹੈ ਉਹ ਕਿਉਂ ਜਮ੍ਹਾਂ ਨਹੀਂ ਕਰਵਾਈ ਗਈ? ਹਾਲਾਂਕਿ ਸੋਲਾਂ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ SGPC ਇਹ ਦਾਅਵਾ ਕਰਦੀ ਹੈ ਕਿ ਅਸੀਂ ਪਹਿਲਾਂ ਤੋਂ ਕਾਰਵਾਈ ਕਰ ਚੁੱਕੇ ਹਾਂ, ਔਰ ਉਸ ਵੇਲੇ ਦੇ ਜਿਹੜੇ ਤਤਕਾਲੀ ਮੁੱਖ ਸਕੱਤਰ ਸਨ ਡਾਕਟਰ ਰੂਪ ਸਿੰਘ, ਉਹਨਾਂ ਆਧਾਰ ਦੇ ਉੱਤੇ ਅਸਤੀਫਾ ਤੱਕ ਦੇ ਦਿੱਤਾ ਗਿਆ ਸੀ। ਹਾਲਾਂਕਿ ਉਸ ਵੇਲੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਸਨ ਔਰ ਇਹ ਵੀ ਸਵਾਲ ਉੱਠਿਆ ਕਿ ਪ੍ਰਧਾਨ ਦੀ ਜ਼ਿੰਮੇਵਾਰੀ ਹੈ, ਉਸ ਨੂੰ ਬਚਾਉਣ ਕਰਕੇ ਜੋ ਹੈ ਉਹ ਡਾਕਟਰ ਰੂਪ ਸਿੰਘ ਦਾ ਅਸਤੀਫਾ ਲਿਆ ਗਿਆ।
ਹੂੰ
ਤਾਂ ਕਈ ਚੀਜ਼ਾਂ ਜਿਹੜੀਆਂ ਇਸ ਪੂਰੇ ਮਾਮਲੇ ਦੇ ਨਾਲ ਜੁੜੀਆਂ ਹੋਈਆਂ ਨੇ, ਪਰ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਸੀਏ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਦੀ ਜਿਹੜੀ ਖਬਰ ਆ ਰਹੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਈ ਜਿਹੜੇ ਲੋਕ SGPC ਦੇ ਨਾਲ ਸਿੱਧੇ ਤੌਰ ਤੇ ਜਿਹੜੇ ਜੁੜੇ ਹੋਏ ਨੇ ਜਾਂ ਸ਼੍ਰੋਮਣੀ akali dal ਦੇ ਨਾਲ ਜੁੜੇ ਹੋਏ ਨੇ, ਤਾਂ ਉਹਨਾਂ ਦੀਆਂ ਵੀ ਮੁਸ਼ਕਲਾਂ ਜਿਹੜੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਹੂੰ
ਜੀ ਸਰਬਜੋਤ,
ਰਾਜੀਵ, ਤੁਹਾਡੇ ਤੋਂ ਇਹ ਵੀ ਜਾਣਕਾਰੀ ਚਾਹਾਂਗੇ, ਹਾਲ ਫਿਲਹਾਲ 'ਚ ਕੁਝ ਤਤਕਾਲੀ ਅਹੁਦੇਦਾਰਾਂ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ ਐਂਟੀਸਪੇਟਰੀ ਬੇਲ ਨੂੰ ਲੈ ਕੇ, ਕੀ ਉਹਨਾਂ 'ਚ ਸਤਿੰਦਰ ਸਿੰਘ ਦਾ ਵੀ ਨਾਮ ਸੀ?
ਉਹ ਹੁਣ ਤੱਕ ਸਤਿੰਦਰ ਸਿੰਘ ਬਾਰੇ ਕਿਸੇ ਵੀ ਅਸੀਂ ਕਹੀਏ ਜੇਕਰ ਸਰੂਪਾਂ ਦੇ ਮਾਮਲਿਆਂ ਦੇ ਵਿੱਚ ਕਦੇ ਵੀ satinder singh kohli ਦਾ ਜ਼ਿਕਰ ਹੁਣ ਤੱਕ ਨਹੀਂ ਹੋਇਆ, ਜਦਕਿ ਜਿਹੜੇ ਹੋਰ ਮੁਲਾਜ਼ਮ ਨੇ ਉੱਥੇ ਉਸ ਵੇਲੇ ਦੇ ਕੋਈ ਸੁਪਰਵਾਈਜ਼ਰ ਸੀ, ਸਕੱਤਰ ਸੀ, ਮੀਤ ਸਕੱਤਰ, ਤਾਂ ਉਹ ਜਿਹੜੇ ਲੋਕਾਂ ਨੂੰ ਇਸ ਪੂਰੇ ਮਾਮਲੇ ਦੇ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਸੀ।
ਹੂੰ ਹੂੰ
ਹਾਲਾਂਕਿ ਸਭ ਤੋਂ ਪਹਿਲਾਂ ਜਦੋਂ ਇੱਕ ਸੁਪਰਵਾਈਜ਼ਰ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਸ ਵੱਲੋਂ ਹੀ ਇਹ ਮਾਮਲਾ ਜਿਹੜਾ ਹੈ ਉਹ ਉਜਾਗਰ ਕੀਤਾ ਗਿਆ ਸੀ।
ਹੂੰ ਹੂੰ
news eighteen ਤੇ ਉਸ ਵੇਲੇ ਜੋ ਸੁਪਰਵਾਈਜ਼ਰ ਹੈ ਉਸਨੇ ਪੂਰੀ ਇਹ ਕਹਾਣੀ ਦੱਸੀ ਕਿ ਆਖਿਰਕਾਰ ਸਰੂਪ ਜਿਹੜੇ ਨੇ ਉਹ ਵੱਡੇ ਅਧਿਕਾਰੀਆਂ ਵੱਲੋਂ ਜਾਂ akali dal ਦੇ ਜਿਹੜੇ ਵੱਡੇ ਅਹੁਦੇਦਾਰ ਨੇ ਉਹਨਾਂ ਵੱਲੋਂ ਸਾਨੂੰ ਫੋਨ ਕਰ ਦਿੱਤਾ ਜਾਂਦਾ ਹੈ ਕਿ ਇਹ ਸਰੂਪ ਫਲਾਣੇ ਫਲਾਣੇ ਸ਼ਖਸ ਨੂੰ ਦੇ ਦਿੱਤੇ ਜਾਣ।
ਹੂੰ
ਤਾਂ ਉਸ ਬਾਰੇ ਨਾ ਤਾਂ ਕੋਈ ਰਸੀਦ ਕੱਟੀ ਜਾਂਦੀ ਹੈ, ਨਾ ਕੋਈ ਉਸ ਵੇਲੇ। ਹਾਲਾਂਕਿ ਜਿਹੜੀ SGPC ਵੱਲੋਂ ਜਾਂਚ ਕੀਤੀ ਗਈ, ਲਗਭਗ ਹਜ਼ਾਰ ਪੰਨਿਆਂ ਦੀ ਜਿਹੜੀ ਜਾਂਚ ਰਿਪੋਰਟ ਹੈ ਜਸਟਿਸ ਈਸ਼ਰ ਸਿੰਘ ਦੀ, ਉਸ ਰਿਪੋਰਟ ਨੂੰ SGPC ਵੱਲੋਂ ਜਨਤਕ ਵੀ ਕੀਤਾ ਗਿਆ ਸੀ। SGPC ਦੀ ਵੈਬਸਾਈਟ ਦੇ ਉੱਤੇ ਵੀ ਉਸ ਨੂੰ ਜੋ ਹੈ ਅਪਲੋਡ ਕੀਤਾ ਗਿਆ ਸੀ। ਔਰ ਦੋ ਦਿਨ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਪ੍ਰਧਾਨ harjinder singh dhami ਵੱਲੋਂ, ਉਸ ਵੇਲੇ ਵੀ ਉਹਨਾਂ ਨੇ ਉਹ ਸਾਰੇ ਜਿਹੜੇ ਦਸਤਾਵੇਜ਼ਾਂ ਦਾ ਜ਼ਿਕਰ ਕੀਤਾ, ਕਿਉਂਕਿ ਉਸ ਵੇਲੇ ਦੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਹਨਾਂ ਦੀ ਜਿਹੜੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਇੱਕ ਜਾਂਚ ਕਮੇਟੀ ਬਣਾਈ ਗਈ।
ਹੂੰ
ਉਸ ਤੋਂ ਬਾਅਦ ਉਸ ਜਾਂਚ ਕਮੇਟੀ ਦੀ ਜਿਹੜੀ ਰਿਪੋਰਟ ਆਈ ਔਰ ਉਸ ਰਿਪੋਰਟ ਤੋਂ ਬਾਅਦ ਹੀ ਜਿਹੜੇ ਤਤਕਾਲੀ ਅਧਿਕਾਰੀ ਸੀ ਉਹਨਾਂ ਦੇ ਖਿਲਾਫ ਇੱਕ ਪੰਥਕ ਮਰਿਆਦਾ ਨੂੰ ਜ਼ਿਹਨ ਦੇ ਵਿੱਚ ਰੱਖਦਿਆਂ ਹੋਇਆਂ ਕਾਰਵਾਈ ਕੀਤੀ ਗਈ ਸੀ, ਜਦਕਿ ਕਿਸੇ ਦੇ ਵੀ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਗਈ SGPC ਵੱਲੋਂ।
ਹੂੰ
ਔਰ ਇਸ ਚੀਜ਼ ਨੂੰ ਲੈ ਕੇ ਵੀ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਕਿ ਮਾਮਲਾ ਸਿੱਧੇ ਤੌਰ ਤੇ ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪ ਨੇ, ਕਿਉਂਕਿ ਇਹ ਵੀ ਗੱਲ ਉੱਠੀ ਕਿ ਜਿਹੜੇ ਸਰੂਪ ਬਿਨਾਂ ਕਿਸੇ ਹਿਸਾਬ ਕਿਤਾਬ ਤੋਂ ਜਾਂ ਬਿਨਾਂ ਕਿਸੇ ਜੋ ਹੈ ਕਿਸੇ ਜਿਹੜੀ ਪ੍ਰੋਪਰ ਇੱਕ ਲਿਸਟ ਬਣਦੀ ਹੈ ਜਿਹਦੇ ਵਿੱਚ ਇੱਕ ਇੱਕ ਜਾਣਕਾਰੀ ਹੁੰਦੀ ਹੈ ਕਿ ਕਿਹੜੇ ਗੁਰਦੁਆਰਾ ਸਾਹਿਬ ਨੂੰ ਕਿਹੜੀ ਸਟੇਟ ਦੇ ਵਿੱਚ ਜਾਂ ਕਿਹੜੇ ਮੁਲਕ ਦੇ ਵਿੱਚ ਉਹ ਸਰੂਪ ਭੇਜੇ ਗਏ ਨੇ, ਕੀ ਉਹਨਾਂ ਨੂੰ ਪ੍ਰੋਪਰ ਜਿਹੜੀ ਇੱਕ ਮਰਿਆਦਾ ਹੈ ਉਸ ਦੇ ਮੁਤਾਬਕ ਉੱਥੇ ਜੋ ਹੈ ਜੋ ਹੈ ਉਹਨਾਂ ਦਾ ਪ੍ਰਕਾਸ਼ ਕੀਤਾ ਗਿਆ, ਕਿ ਦੇਖ ਰੇਖ ਜਿਹੜੀ ਹੈ ਸਹੀ ਤਰੀਕੇ ਨਾਲ ਹੋ ਰਹੀ ਹੈ, ਇਹ ਜ਼ਿੰਮੇਵਾਰੀ SGPC ਦੀ ਬਣਦੀ ਸੀ।
ਹੂੰ ਹੂੰ
ਪਰ ਹੁਣ ਜਦੋਂ SGPC ਨੇ ਇਹ ਗੱਲ ਕਹਿ ਦਿੱਤੀ ਕਿ ਇਹ ਮਰਿਆਦਾ ਦਾ ਜਾਂ ਬੇਅਦਬੀ ਦਾ ਮਸਲਾ ਨਹੀਂ, ਬਲਕਿ ਲੈਣ ਦੇਣ ਦਾ ਜਿਹੜਾ ਪੈਸੇ ਭੇਟਾ ਦੇ ਵਜੋਂ ਸੰਗਤ ਵੱਲੋਂ ਦਿੱਤੇ ਜਾਂਦੇ ਨੇ, ਉਹਨਾਂ ਪੈਸਿਆਂ ਨੂੰ SGPC ਦੇ ਰਿਕਾਰਡ ਦੇ ਵਿੱਚ ਨਹੀਂ ਕਿਤੇ ਵੀ ਜੋ ਹੈ ਚੜਾਇਆ ਗਿਆ, ਇਸੇ ਕਰਕੇ ਇਹ ਵਿਵਾਦ ਸ਼ੁਰੂ ਹੋਇਆ ਸੀ।
ਹਾਂ ਹੂੰ
ਤਾਂ ਹੁਣ ਇਸ ਕਰਕੇ ਹੀ ਜੋ ਹੈ ਪੁਲਿਸ ਵੱਲੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਸੀਏ ਦੀ ਗ੍ਰਿਫਤਾਰੀ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ, ਕਿਉਂਕਿ ਪੈਸੇ ਦਾ ਹਿਸਾਬ ਕਿਤਾਬ ਦੀ ਜਿਹੜੀ ਜ਼ਿੰਮੇਵਾਰੀ ਸੀਏ ਦੀ ਹੁੰਦੀ ਹੈ।
ਹੂੰ ਰਾਜੀਵ, ਇਹ ਕੁਝ ਕਲੀਅਰ ਹੋ ਪਾਇਆ ਕਿ ਗ੍ਰਿਫਤਾਰ ਕਰਕੇ ਕਿੱਥੇ ਲਿਜਾਇਆ ਗਿਆ ਹੈ?
ਦੇਖੋ, ਇਸ ਬਾਰੇ ਹਾਲੇ ਤੱਕ ਤਾਂ ਕੋਈ ਵੀ ਜਾਣਕਾਰੀ ਜਿਹੜੀ ਹੈ ਕਿਸੇ ਵੀ ਅਧਿਕਾਰੀ ਵੱਲੋਂ ਅਧਿਕਾਰਕ ਰੂਪ ਦੇ ਵਿੱਚ ਨਹੀਂ ਦਿੱਤੀ ਗਈ, ਪਰ ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ ਕਿ ਚਾਰਟਰਡ ਅਕਾਊਂਟ satinder singh kohli ਦੀ ਜਿਹੜੀ ਗ੍ਰਿਫਤਾਰੀ ਹੈ ਉਹ ਕਰ ਲਈ ਗਈ ਹੈ।
ਹੂੰ ਹੂੰ ਹੂੰ
ਗ੍ਰਿਫਤਾਰੀ ਕਿੱਥੋਂ ਹੋਈ ਹੈ, ਕਿਉਂਕਿ ਜੋ ਜਾਣਕਾਰੀ ਮਿਲ ਰਹੀ ਹੈ ਕਿ ਉਹ ਚੰਡੀਗੜ੍ਹ ਦੇ ਵਿੱਚ ਹੀ ਆਪਣੀ ਜਿਹੜੀ ਰਿਹਾਇਸ਼ ਹੈ ਉੱਥੇ ਰਹਿੰਦੇ ਸੀ ਔਰ ਦਿੱਲੀ ਦੇ ਵਿੱਚ ਵੀ ਉਹਨਾਂ ਦਾ ਇੱਕ ਆਫਿਸ ਹੈ।
ਹੂੰ
ਔਰ SGPC ਔਰ akali dal ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਬਾਦਲ ਪਰਿਵਾਰ ਦੇ ਕਾਫੀ ਨਜ਼ਦੀਕੀ ਮੰਨੇ ਜਾਂਦੇ ਨੇ satinder singh kohli, ਔਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਇੱਕ akali dal ਨੂੰ ਵੀ ਵੱਡਾ ਝਟਕਾ ਦੇਣ ਦੀ ਜ਼ਰੂਰ ਇੱਕ ਕੋਸ਼ਿਸ਼ ਸਿਆਸੀ ਤੌਰ ਤੇ ਜੇਕਰ ਦੇਖਿਆ ਜਾਵੇ ਤਾਂ ਇਹ ਨਜ਼ਰ ਆ ਰਹੀ ਹੈ।
ਹੂੰ ਹੂੰ ਹੂੰ
ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੇ ਕਿਹੜੇ
ਰਾਜੀਵ, ਇਹ ਵੀ ਗੱਲ ਵਿੱਚ ਜੇ ਸਾਹਮਣੇ ਆਈ ਸੀ ਕਿ ਸਤਿੰਦਰ ਕੋਹਲੀ ਤੇ ਐਕਸ਼ਨ ਲੈਣਾ ਸੀ, ਪਰ ਜਿਸ ਸਭ ਦੇ ਚਲਦੇ ਮੱਤਿਆਂ ਦਾ ਕਾਫੀ ਜ਼ਿਕਰ ਹੋਇਆ ਸੀ, ਇਹਨਾਂ ਦੇ ਕਰਕੇ ਹੀ ਮੱਤਿਆਂ 'ਚ ਇੱਕ ਵੱਡਾ ਬਦਲਾਅ ਕੀਤਾ ਗਿਆ ਸੀ। ਪਹਿਲਾ ਮੱਤਾ ਕਹਿੰਦਾ ਸੀ ਕਿ ਫੌਜੀ ਕਾਰਵਾਈ ਹੋ ਸਕਦੀ ਹੈ, ਪਰ ਉਸ 'ਚ ਵੱਡਾ ਬਦਲਾਅ ਕੀਤਾ ਗਿਆ ਸੀ ਮਹਿਜ਼ ਨੌਂ ਦਿਨਾਂ ਬਾਅਦ।
ਆ ਦੇਖੋ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕੋਹਲੀ ਦੀ ਜਦੋਂ ਅਪਾਇੰਟਮੈਂਟ ਕੀਤੀ ਜਾਂਦੀ ਹੈ SGPC ਦੇ CA ਦੇ ਤੌਰ ਤੇ, ਤਾਂ ਉਸ ਵੇਲੇ ਇਹ ਜਿਹੜੀਆਂ ਖਬਰਾਂ ਆਈਆਂ ਸੀ ਕਿ ਬਹੁਤ ਮੋਟੀ ਰਕਮ ਜਿਹੜੀ ਆ ਉਹ ਤਨਖਾਹ ਦੇ ਰੂਪ ਦੇ ਵਿੱਚ ਕੋਹਲੀ ਸੀਏ ਨੂੰ ਦਿੱਤੀ ਜਾਂਦੀ ਹੈ, ਜੋ ਕਿ ਇੱਕ ਸਿੱਧੇ ਤੌਰ ਤੇ ਇਹ ਗੱਲ ਉੱਠੀ ਸੀ ਕਿ ਉਹ ਵੀ ਭੇਟਾ ਚੜਾਈ ਜਾਂਦੀ ਹੈ, ਉਹ ਹੈ ਸੰਗਤ ਵੱਲੋਂ ਜੋ ਆਪਣੇ ਸ਼ਰਧਾ ਜਿਹੜਾ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜੋ ਵੀ ਉਹਨਾਂ ਵੱਲੋਂ ਆਪਣੇ ਜੋ ਜਿਸ ਦੀ ਜਿਤਨੀ ਵੀ ਹੈਸੀਅਤ ਹੈ, ਕੋਈ ਦੋ ਰੁਪਈਏ, ਪੰਜ ਰੁਪਈਏ, ਹਜ਼ਾਰ, ਔਰ ਕੁਝ ਲੋਕ ਤਾਂ ਲੱਖਾਂ ਦੇ ਰੂਪ ਦੇ ਵਿੱਚ ਵੀ ਭੇਟਾ ਜਿਹੜੀ ਹੈ ਉਹ ਗੁਰੂ ਘਰਾਂ ਦੇ ਵਿੱਚ ਚੜਾਉਂਦੇ ਨੇ।
ਹੂੰ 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 ਹੂੰ
ਪਰ ਐਸੀ ਜਿਹੜੀ ਭੇਟਾ ਹੈ ਉਸ ਨੂੰ ਇਸ ਤਰ੍ਹਾਂ ਤਨਖਾਹਾਂ ਦੇ ਰੂਪ ਦੇ ਵਿੱਚ ਔਰ ਉਹਨਾਂ ਲੋਕਾਂ ਨੂੰ ਜੋ ਕਿ SGPC ਦਾ ਮੁਲਾਜ਼ਮ ਵੀ ਨਹੀਂ ਹੈ, ਤਾਂ ਇਸ ਕਰਕੇ ਕਿਤੇ ਨਾ ਕਿਤੇ ਇਹ ਬੜੀ ਦੇਰ ਤੋਂ ਇਹ ਅੰਦਰ ਖਾਤੇ ਮੰਗ ਉੱਠ ਰਹੀ ਸੀ ਕਿ ਇਸ ਸ਼ਖਸ ਦੇ ਖਿਲਾਫ ਵੀ ਕਾਰਵਾਈ ਹੋਵੇ।
ਹਾਂ ਹੂੰ
ਪਰ ਹੁਣ ਸਰਕਾਰ
ਜੀ ਰਾਜੀਵ, ਤੁਸੀਂ ਸਾਡੇ ਨਾਲ ਜੁੜੇ ਰਹੋ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਜੋ ਦਰਸ਼ਕ ਸਾਡੇ ਨਾਲ ਹੁਣੇ ਹੁਣੇ ਜੁੜੇ ਨੇ, ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀ satinder singh kohli ਨੂੰ ਗ੍ਰਿਫਤਾਰ ਕੀਤਾ ਗਿਆ। ਕਿ ਇਹ ਸਪਸ਼ਟ ਨਹੀਂ ਹੋ ਪਾਇਆ ਕਿ ਗ੍ਰਿਫਤਾਰੀ ਕਿੱਥੇ ਹੋਈ ਹੈ।
ਕਿੱਥੋਂ ਉਹਨਾਂ ਨੂੰ ਲੈ ਕੇ ਗਏ ਨੇ, ਪਰ ਚਾਰਟਰਡ ਅਕਾਊਂਟੈਂਟ satinder singh kohli ਗ੍ਰਿਫਤਾਰ ਪੁਲਿਸ ਦੇ ਵੱਲੋਂ ਕਰ ਲਏ ਗਏ ਨੇ, ਕਿਉਂਕਿ ਇਹਨਾਂ ਦੀ ਸ਼ਮੂਲੀਅਤ ਪੂਰੀ ਸਾਹਮਣੇ ਆ ਰਹੀ ਸੀ। ਤਿੰਨ ਸੌ ਅਠਾਈ ਪਾਵਨ ਸਰੂਪਾ ਮਾਮਲੇ 'ਚ ਇਹਨਾਂ ਨੂੰ ਨਾਮਜ਼ਦ ਵੀ ਕੀਤਾ ਗਿਆ ਸੀ। SGPC ਦੇ ਆਡਿਟ ਦਾ ਕੰਮ ਦੇਖਦੇ ਰਹੇ ਨੇ ਸਤਿੰਦਰ ਕੋਹਲੀ ਤੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ akali dal ਦੇ ਪ੍ਰਧਾਨ ਬੇਹੱਦ ਹੀ ਕਰੀਬੀ ਉਹਨਾਂ ਦੇ ਰਹੇ ਨੇ। SGPC ਦੇ ਅਕਾਊਂਟੈਂਟ ਵਿੱਚ ਬੇਨਿਯਮੀਆਂ ਦੌਰਾਨ ਚਰਚਾ ਵਿੱਚ ਆਏ ਸਨ ਸਤਿੰਦਰ ਕੋਹਲੀ। ਤਿੰਨ ਸੌ ਅਠਾਈ ਪਾਵਨ ਸਰੂਪਾ ਦਾ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ। ਇਹਨਾਂ ਦਿਨਾਂ ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਲੰਬੇ ਸਮੇਂ ਤੋਂ ਮੋਰਚਾ ਜੋ ਹੈ ਉਹ ਲਗਾਇਆ ਗਿਆ ਸੀ। ਸੱਤ ਦਸੰਬਰ ਦਾ ਦਿਨ ਜਦੋਂ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਨਾਲ ਜੋ ਕੈਬਨਿਟ ਮੰਤਰੀ ਨੇ ਹਰਜੋਤ ਬੈਂਸ, ਉਹ ਇਸ ਧਰਨੇ 'ਚ ਪਹੁੰਚੇ ਸੀ ਤੇ ਕਿਸ ਤਰੀਕੇ ਨਾਲ ਆਸ਼ਵਾਸਨ ਦਿੱਤਾ ਗਿਆ ਸੀ ਕਿ ਇਸ ਪੂਰੇ